ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਦੇ ਕੌਮੀ ਕਨਵੀਨਰ Arvind Kejriwal 18 ਜਨਵਰੀ ਤੋਂ ਗੋਆ ਦੇ 3 ਦਿਨਾਂ ਦੌਰੇ ਤੇ ਹੋਣਗੇ। ਕੇਜਰੀਵਾਲ ਦੇ ਨਾਲ Punjab ਦੇ ਮੁੱਖ ਮੰਤਰੀ Bhagwant Mann, Punjab ਤੋਂ ਰਾਜ ਸਭਾ ਮੈਂਬਰ ਰਾਘਵ ਚੱਢਾ ਅਤੇ ਸੰਦੀਪ ਪਾਠਕ ਰਹਿ ਸਕਦੇ ਨੇ। ਦਰਅਸਲ 18 ਜਨਵਰੀ ਨੂੰ ਹੀ ਪੇਸ਼ ਹੋਣ ਲਈ ED ਨੇ ਅਰਵਿੰਦ ਕੇਜਰੀਵਾਲ ਨੂੰ ਸੰਮਣ ਕੀਤਾ ਹੋਇਆ ਹੈ। 18 ਜਨਵਰੀ ਲਈ ਕੇਜਰੀਵਾਲ ਨੂੰ ED ਦਾ ਚੌਥਾ ਸੰਮਣ ਹੈ। ਇਸ ਤੋਂ ਪਹਿਲਾਂ 3 ਵਾਰ ਸੰਮਣਾਂ ਤੇ ਕੇਜਰੀਵਾਲ ਪੇਸ਼ ਨਹੀਂ ਹੋਏ। ਕੇਜਰੀਵਾਲ ਦਾ ਇਲਜ਼ਾਮ ਹੈ ਕਿ ਸੰਮਨ ਸਿਆਸਤ ਤੋਂ ਪ੍ਰੇਰਿਤ ਨੇ ਅਤੇ ਮੋਦੀ ਸਰਕਾਰ ਉਹਨਾਂ ਨੂੰ ਲੋਕ ਸਭਾ ਚੋਣਾਂ ਵਿੱਚ ਪ੍ਰਚਾਰ ਕਰਨ ਤੋਂ ਰੋਕਣਾ ਚਾਹੁੰਦੀ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਹੀ ਕੇਜਰੀਵਾਲ ਗੋਆ ਜਾ ਰਹੇ ਨੇ। ਇੱਥੇ ਪਾਰਟੀ ਦੇ 2 ਵਿਧਾਇਕ ਨੇ। ਸੁਭਾਵਿਕ ਹੈ ਹੁਣ ਚੌਥੇ ਸੰਮਣ ਤੇ ਵੀ ਕੇਜਰੀਵਾਲ ਦੀ ED ਅੱਗੇ ਪੇਸ਼ ਹੋਣ ਦੀ ਉਮੀਦ ਘੱਟ ਹੈ, ਕਿਉਂਕਿ ਉਹ ਪਹਿਲਾਂ ਤੋਂ ਹੀ ਤੈਅ ਪ੍ਰੋਗਰਾਮ ਮੁਤਾਬਕ ਗੋਆ ਜਾ ਰਹੇ ਨੇ। ED ਨੇ ਦਿੱਲੀ ਦੀ ਸ਼ਰਾਬ ਨੀਤੀ ਮਾਮਲੇ ਵਿੱਚ ਕੇਜਰੀਵਾਲ ਤੋਂ ਪੁੱਛਗਿੱਛ ਕਰਨੀ ਹੈ, ਪਰ ਕੇਜਰੀਵਾਲ 4 ਸੰਮਣਾਂ ਦੇ ਬਾਵਜੂਦ ED ਕੋਲ ਨਹੀਂ ਗਏ। ਅਜਿਹੇ ਵਿੱਚ ਸਭ ਦੀ ਨਜ਼ਰ ED ਦੇ ਅਗਲੇ ਕਦਮ ਤੇ ਹੋਵੇਗੀ।